ਔਰ ਸਰ ਬਸ ਹੋਇਆ ਜੀ ਆ ਵੀ ਮਾਰਨ ਦੋ 2 ਮਿੰਟ ਮਰਚਾ ਵੜਾ ਠੀਕ ਹੈ ਸਰ ਗੱਲ ਜਿਹੜਾ ਹੋਰ ਵਿਜੇਪਤਾਪੁਰ ਨੂੰ 5 ਸਾਲਾਂ ਤੋਂ ਬਾਅਦ ਰਸਨ ਪਾਪਾ ਪਾਰਟੀ ਦੇ ਲੋਕ ਦੇ ਸਾਹ ਦੇ ਇਹ ਕੋ ਗੱਲ ਹੈ ਸਰ ਕਿ ਇੰਟਰਨਲ ਮੈਟਰ ਹੈ ਆਮ ਆਦਮੀ ਪਾਰਟੀ ਦਾ ਬਟ ਕੁਮਰ ਵਿਜੇ ਪ੍ਰਤਾਪ ਸਿੰਘ ਜੀ ਦੀ ਸਾਡੀ ਸਾਰੀ ਜਮਾਤ ਜਿਹੜੀ ਹੈ ਇੰਡੀਆ ਨੈਸ਼ਨਲ ਕਾਂਗਰਸ ਤੇ ਵਿਸ਼ੇਸ਼ ਤੌਰ 'ਤੇ ਐਜ਼ ਅ ਲੀਡਰ ਆਫ ਦੀ ਓਪੋਜੀਸ਼ਨ ਮੈਂ ਬਹੁਤ ਉਹਨਾਂ ਦੀ ਇੱਜ਼ਤ ਤੇ ਕਦਰ ਕਰਦਾ ਅਤੇ ਮੈਂ ਇਹ ਸਮਝਦਾ ਕਿ ਜੋ ਕੇਜਰੀਵਾਲ ਸਾਹਿਬ ਨੇ ਜਾਂ ਉਹਨਾਂ ਦੀ ਪਾਰਟੀ ਨੇ ਕੀਤਾ ਹੈ ਬਹੁਤ ਵੱਡਾ ਤੱਕਾ ਉਹਨਾਂ ਨਾਲ ਹੋਇਆ ਹੈ ਜੇ ਅਸੀਂ ਕੁਮਰ ਵਿਜੇ ਪ੍ਰਤਾਪ ਦੀ ਲਾਈਨ ਆਫ ਐਕਸ਼ਨ ਵੇਖੀਏ ਇਹਨਾਂ ਨੂੰ ਐਜ਼ ਅ ਪੋਸਟਰ ਬॉय ਆਮ ਆਦਮੀ ਪਾਰਟੀ ਲੈ ਕੇ ਆਈ ਸੀ ਤੇ ਮੈਨੂੰ ਇਸ ਗੱਲ ਦਾ ਪੱਕਾ ਪਤਾ ਹੈ ਸੂਤਰਾਂ ਨੂੰ ਮੈਨੂੰ ਪਤਾ ਹੈ ਰਿਲਾਈਬਲ ਸੋਰਸਸ ਤੋਂ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਜਿਨ੍ਹਾਂ ਨੇ ਇਹ ਗੱਲ ਦੱਸੀ ਸੀ ਕਿ ਇਹਨਾਂ ਨੂੰ ਪ੍ਰੋਮਿਸ ਕੀਤਾ ਸੀ ਕਿ ਅਸੀਂ ਤੁਹਾਨੂੰ ਡਿਪਟੀ ਚੀਫ ਮਿਨਿਸਟਰ ਤੇ ਹੋਮ ਮਿਨਿਸਟਰ ਲੈ ਕੇ ਆਵਾਂਗੇ ਕਿਉਂਕਿ ਕੇਜਰੀਵਾਲ ਸਾਹਿਬ ਦਾ ਕਹਿਣਾ ਸੀ ਕਿ ਮੈਂ ਇੱਕ ਕੰਮ ਤੁਹਾਡੇ ਕੋਲ ਕਰਾਣਾ ਹੈ ਕਿ ਜਿਹੜਾ ਬੈਬਲ ਕਲਾਂ ਬਰਗਾੜੀ ਤੇ ਬੈਬਲ ਕਲਾਂ ਦੇ ਕੇਸੇਜ਼ ਨੇ ਉਹਦੇ ਵਿੱਚ ਸਿੱਟ ਦੇ ਇਹ ਮੈਂਬਰਸ ਹਨ ਉਹਨਾਂ ਨੇ ਕਿਹਾ ਕਿ ਸਾਨੂੰ ਯਾਰ ਬਹੁਤਾ ਟਾਈਮ ਹੀ ਨਹੀਂ ਲੱਗਣਾ ਜਦੋਂ ਕੋਈ ਆਨੈਸਟ ચીਫ ਮਿਨਿਸਟਰ ਆਏਗਾ ਜਾਂ ਆਨੈਸਟ ਪਾਰਟੀ ਇਮਾਨਦਾਰ ਜਮਾਤ ਆਏਗੀ ਅਸੀਂ ਕੁਮਰ ਵਿਜੇ ਪ੍ਰਤਾਪ ਦੀ ਰਿਪੋਰਟ ਕੱਢ ਕੇ ਅਗਲੇ ਦਿਨ ਲਾਗੂ ਕਰ ਦੇਣੀ ਤੇ ਬਰਗਾੜੀ ਤੇ ਬੈਬਲ ਕਲਾਂ ਦੇ ਜਿਹੜੇ ਇਸ਼ੂਜ਼ ਨੇ ਜਿਹੜੇ ਹਰ ਪੰਜਾਬੀ ਦੇ ਦਿਲ ਨੂੰ ਛੂੰਹਦੇ ਨੇ ਮੈਂ ਇਕੱਲੇ ਸਿੱਖ ਭਾਈਚਾਰੇ ਦੀ ਗੱਲ ਨਹੀਂ ਕਰਦਾ ਹਰ ਪੰਜਾਬੀ ਦੀ ਗੱਲ ਕਰਨਾ ਕਿਉਂਕਿ ਹਰ ਪੰਜਾਬ ਵਿੱਚ ਰਹਿਣ ਵਾਲਾ ਹਰ ਪੰਜਾਬੀ ਭਾਵੇਂ ਸਾਡੇ Hindu ਵੀਰ ਨੇ ਭਾਵੇਂ ਇਥੋਂ ਦੇ Christian ਭਾਈਚਾਰਾ ਭਾਵੇਂ Muslim ਭਰਾ ਨੇ ਭਾਵੇਂ ਬੋਧ ਨੇ ਭਾਵੇਂ Jain ਸਾਰੇ ਦੇ ਸਾਰੇ ਸਿੱਖ ਧਰਮ ਦੇ ਵਿੱਚ ਬਹੁਤ عقیدਤ ਰੱਖਦੇ ਉਹ ਵੀ ਸਾਰੇ ਚਾਹਦੇ ਸੀ ਕਿ ਗੁਰੂ ਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜਿਹੜੀਆਂ ਬੇਅਦਬੀਆਂ ਹੋਈਆਂ ਤੇ ਕਹਾਨ ਵਾਲੇ ਜਿਹੜੇ ਦੋਸ਼ੀ ਨੇ ਜੇ ਪੰਜਾਬ ਵਿੱਚੋਂ ਸੇਫ ਨਹੀਂ ਤੇ ਫਿਰ ਹੋਰ ਕਿੱਥੇ ਹੋਣ। ਸੋ ਮੈਂ ਸਮਝਦਾ ਕਿ ਵੱਡਾ ਧੋਖਾ ਹੋਇਆ ਹੈ। ਕਹਿ ਕੇ ਥਾਗੇ ਮੈਂ ਲੀਡਰ ਆਫ ਦੀ ਆਪੋਜੀਸ਼ਨ ਦਾ ਜੇ ਰਿਕਾਰਡ ਕੱਢ ਕੇ ਵੇਖੋ। ਦੋ ਤਿੰਨ ਦਫਾ ਮੈਂ ਖੁਦ ਉੱਠ ਕੇ ਸਾਕਲਤਾਰ ਸਿੰਘ ਸਦਵਾ ਸਾਹਿਬ ਸਪੀਕਰ ਸਾਹਿਬ ਨੂੰ ਹੱਥ ਜੋੜ ਕੇ ਬੇਤੀ ਕੀਤੀ। ਸਪੀਕਰ ਸਾਹਿਬ ਤੁਹਾਡਾ ਹਲਕਾ ਵੀ ਹੋਏ। ਜਿੱਥੇ ਸਾਰੇ ਨੂੰ ਪਹਿਲੇ ਇਹਦਾ ਉੱਥੇ ਸ਼ੁਰੂਆਤ ਹੋਈ ਸੀ ਪ੍ਰਕਾਰ ਦੀ ਬਹਿਬਲ ਕਾਂ ਤੇ ਕੋਟ ਕਪੂਰੇ ਦੀ ਫਾਇਲਿੰਗ ਹੋਈ ਸੀ ਐਪੀ ਸੈਂਟਰ ਹੋਏ ਤੁਸੀਂ ਖੁਦ ਜਾ ਕੇ ਵਾਦੇ ਕਰਦੇ ਰਹੇ ਉਹ ਘਰ ਤੋਂ ਕੱਢ ਕੁਮਰ ਵਿਜੇ ਪ੍ਰਤਾਪ ਨੂੰ ਬੋਲਣ ਦਾ ਵਕਤ ਤੇ ਦੇ ਦੋ ਉਹ ਕਹਿੰਦਾ ਸੀ ਮੇਰੋਂ 10 ਮਿੰਟ ਦਾ ਟਾਈਮ ਬਦਲ ਸਮਝ ਦਿੱਤਾ ਜਾ ਮੈਂ ਗੱਲ ਕਰਾਂ ਇਹਨਾਂ ਨੇ ਉਹਨਾਂ ਨੂੰ ਵਕਤ ਨਹੀਂ ਦਿੱਤਾ ਫਿਰ ਡਰੱਗਸ ਦੇ ਇਸ਼ੂ ਤੇ ਇਹਨਾਂ ਕਹਿਆ ਜਿੰਨੀ ਕੁਮਰ ਵਿਜੇ ਪ੍ਰਤਾਪ ਨੂੰ ਨੌਲੇਜ ਹੈ ਕਿਸੇ ਨੂੰ ਹੈ ਨਹੀਂ ਹੁਣ ਤੁਸੀਂ ਵੇਖੋ ਕੁਮਰ ਵਿਜੇ ਪ੍ਰਤਾਪ ਪਾਰਟੀ ਚੋਂ 5 ਸਾਲ ਬਾਅਦ ਹੀ ਕੱਢ ਦਿੱਤਾ ਤਾਂ ਉਹਦਾ ਮਤਲਬ ਹੈ ਕਿ ਟੋਟਲ ਡਰਾਮਾ ਸੀ ਲੋਕਾਂ ਦੀ ਅੱਖਾਂ ਵਿੱਚ ਮਿੱਟੀ ਸੁੱਟਣੀ ਸੀ ਕੇਜਰੀਵਾਲ ਸਾਹਿਬ ਤੇ ਆਪ ਆਦਮੀ ਸ਼ਾਰੀ ਤੇ ਜਿਹੜਾ ਭਗਵੰਤ ਮਾਨ ਹੈ ਇਹ ਟੋਟਲ ਪੰਜਾਬ ਦੇ ਲੋਕਾਂ ਨਾਲ ਧੋਖਾ ਕਰ ਰਹੇ ਨੇ ਫਰੈਟਿਕਸ ਕਰ ਰਹੇ ਨੇ ਤੇ ਇਹਦਾ ਹੀ ਤੁਸੀਂ ਰਿਜ਼ਲਟ ਵੇਖ ਰਹੇ ਹੋ ਕਿ ਕੋਈ ਵੀ ਚੀਜ਼ ਨੇਪਰੇ ਨਹੀਂ ਚੜ ਪਾਈ ਹਾਂਜੀ ਅ ਬੰਦੀ ਸਾਹਿਬ ਕਿਹੜੇ ਵੀ ਜਿੰਮੇਬਦਾਰ ਹੋਇਆ ਹੋਗਾ ਅ ਬੈਂਕ ਸਾਹਿਬ ਦੀ ਵੀ ਸਟੇਟਮੈਂਟ ਆਦੀ ਹੈ ਪਤਾ ਵੀ ਪਹਿਲਾਂ ਤੋਂ ਦਿੱਤੀ ਹੈ અસૂવિધા નહંકાર માર જી મેરી બેનતી એસ طرح અપની પાર્ટી દી કિસ મેટર પે મે કોઈ ટિપ્ની ન કરના જો અગલી ગલ પરશદ સભ્યો નો લેકે કોન થી બીટીએ જો ફારે નગી કું એક કો અસી એક ગલ ક્લિયર કી સાફ તો નશા કોઈ વેચદા હોય يا બકાંદા હોય ઓ પામે કોઈ પોલિટિશિયન હોય પામે પોલીસ دا ઓફિસર હોય પામે કોઈ બ્યુરોક્રેટ હોય પામે કોઈ ਦਗਜ਼ਾਸ ਮਗਲ ਰੋਏ ਸਾਰਿਆਂ ਦੇ ਖਿਲਾਫ ਸਖਤ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ ਬਟ ਇੱਕ ਚੀਜ਼ ਹੈ politically motivated ਨਾ ਹੋਏ ਸਾਢੇ 3 ਸਾਲ ਤੇ ਤੁਸੀਂ ਸੁੱਤੇ ਰਹੇ ਹੁਣ ਤੁਸੀਂ ਇੱਕ ਵਾਰ ਫੇਰ ਕੋਸ਼ਿਸ਼ ਕਰ ਰਹੇ ਹੋ ਕਿ ਲੋਕਾਂ ਦੇ ਅੱਖਾਂ ਦੇ ਵਿੱਚ ਘਟਾ ਸੁਟিয়ে ਵੇਖੋ ਤੁਸੀਂ ਕੋਈ 26 ਜਨਵਰੀ ਜਾਂ 15 ਅਗਸਤ ਕੱਢ ਕੇ ਵੇਖ ਲਓ ਪਹਿਲੇ ਸਾਲ ਤੋਂ ਜੇ 26 ਜਨਵਰੀ ਹੈ ਤੇ ਭਗਵੰਤ ਮਾਨ ਕਹਿੰਦਾ ਸੀ 15 ਅਗਸਤ ਤੱਕ ਨਸ਼ਾ ਬੰਦ ਹੋ ਜਾਏਗਾ ਜੇ 15 ਅਗਸਤ ਨੂੰ ਆਇਆ ਤੇ ਅਗਲੀ 26 ਜਨਵਰੀ ਦੀ ਡੇਟ ਦੇ ਦਿੱਤੀ ਤੇ ਇਸੇ ਕੇਜਰੀਵਾਲ ਨੇ ਇਹਨਾਂ ਦੇ ਪਾਰਟੀ ਦੇ ਸੁਪਰੀਮੋ ਨੇ 4 ਮਹੀਨਿਆਂ ਦਾ ਟਾਈਮ ਮੰਗਿਆ ਸੀ ਮੈਂ ਪਹਿਲੇ ਤੇ ਕੇਜਰੀਵਾਲ ਨੂੰ ਇਹ ਸਵਾਲ ਕਰਨਾ ਚਾਹੁੰਦਾ ਕੇਜਰੀਵਾਲ ਸਾਹਿਬ ਜਿਹਨੂੰ ਤੁਸੀਂ ਗ੍ਰਿਫਤਾਰ ਕੀਤਾ ਮੈਂ ਤੇ ਉਹਦਾ ਨਾਮ ਹੀ ਨਹੀਂ ਲੈਣਾ ਚਾਹੁੰਦਾ ਉਹਦੇ ਤੋਂ ਪਹਿਲੇ ਮਾਫੀ ਕਿਹੜੀ ਗੱਲੋਂ ਮੰਗੀ ਤੁਸੀਂ ਤੁਸੀਂ ਖੁਦ ਰਿਟਨ ਵਿੱਚ ਮਾਫੀ ਮੰਗੀ ਐਸੇ ਆਦਮੀ ਤੋਂ ਚਲੋ ਤੁਸੀਂ ਜੋ ਕੁਝ ਵੀ ਕਾਰਕਰਨੀ ਕਰੋ ਪਾਰਟੀ ਬਕਾਇਦਾਤ ਹੋਰ ਨਾਲੇ ਕਿਉਂਕਿ ਇਸ ਵਿਅਕਤੀ ਤੇ ਜਿਹੜੀ ਐਫਆਈਆਰ ਰਜਿਸਟਰੀ ਕਾਂਗਰਸੀ ਸਰਕਾਰ ਚ ਬਟ ਸਾਨੂੰ ਇੱਕ ਅਹਿਸਾਸ ਹੈ ਕਿ ਫੇਰ ਡਰਾਮਾ ਹੀ ਹੋ ਰਿਹਾ ਕੋਈ ਵੀ ਕੇਸ ਭਾਵੇਂ ਵਿਜੀਲੈਂਸ ਨੇ ਕੀਤਾ ਕ腐ਸ਼ਨ ਦਾ ਜਾਂ ਡਰੱਗਸ ਦੇ ਕੇਸਸ ਨੇ ਮੇਰੇ ਅੱਜ ਵੀ ਮੰਨਣਾ ਕਿ ਪੁਲਿਸ ਜਿਹੜੀ ਹੈ ਪੰਜਾਬ ਦੀ ਪੁਲਿਸ ਬਹੁਤ ਹੱਦ ਤੱਕ ਇਹ ਖੁਦ ਜ਼ਿੰਮੇਵਾਰ ਨਹੀਂ ਇਸ ਗੱਲ ਤੇ ਤੁਸੀਂ ਆਪੇ ਤੁਸੀਂ ਵੇਖੋ ਜਿਹੜੀ ਪੁਲਿਸ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾ ਸਕਦੀ ਹੈ ਜਿਹੜੀ ਪੁਲਿਸ ਰਾਜੀਤ ਸਿੰਘ ਏਅਈਜੀ ਨੂੰ ਜਿਹੜਾ ਡਰੱਗਸ ਦੇ ਵਿੱਚ ਵੱਡਾ ਨਾਮ ਹੈ ਉਹਨੂੰ ਖੁਦ ਭਜਾ ਸਕਦੀ ਜਿਹੜੇ ਲਾਰੈਂਸ ਬਿਸ਼ਨੋਈ ਦੇ ਵਿੱਚ ਜਿਹਨੂੰ ਕੇਸ ਚੋਂ ਬਾਹਰ ਕੱਢਿਆ ਗਿਆ ਡੀਐਸਪੀ ਸੰਧੂ ਉਹਨੂੰ ਖੁਦ ਭਜਾ ਸਕਦੀ ਹੈ ਤੇ ਜਦੋਂ ਮਰਜ਼ੀ ਵਾਪਸ ਮਗਾ ਸਕਦੀ ਹੈ ਇਸ ਗਵਰਨਮੈਂਟ ਤੇ ਤੁਹਾਨੂੰ ਕਿੰਨਾ ਕੁ ਭਰੋਸਾ ਹੋ ਸਕਦਾ ਮੈਂ ਇੱਥੇ ਇੱਕ ਭਗਵੰਤ ਨੂੰ ਤੇ ਕੇਜਰੀਵਾਲ ਨੂੰ ਇੱਥੇ ਇੱਕੋ ਗੱਲ ਕਹੂੰਗਾ ਇਹ ਇਸ ਕੇਸ ਨੂੰ ਕਿਸੇ ਬੰਨੇ ਲਾ ਕੇ ਛੱਡਿਓ ਤੇ ਨਹੀਂ ਦੇ ਪੰਜਾਬ ਦੇ ਵਿੱਚੋਂ ਬੋਰੀ ਬਿਸਤਰਾ ਚੁੱਕ ਕੇ ਭੱਜਣ ਵਾਲੇ ਬਣੋ ਹਾਂਜੀ ਅਗਲੀ ਗੱਲ ਕਰਦੇ ਹਾਂ ਅਗਲਾ ਸਵਾਲ ਦੀ ਕੋਈ ਤੁਹਾਡੇ ਚੋਂ ਕਿਸੇ ਨੂੰ ਅੱਜ ਪੜ੍ਹ ਰਹੇ ਆ 44 ਹਾਂਜੀ ਫੋਰ ਬੈਂਕ ਬਹੁਤ ਅਪੀਲਰ ਪਰ ਲਗਾਤਾਰ ਡਾਊਨ ਜਾ ਰਿਹਾ ਹੈ ਕਿਸੇ ਟਾਈਮ ਦਿਲ ਤੇ ਨਾ ਕੋਈ ਗਿਆ ਜਦ ਤੱਕ ਵੀ ਪੰਜਾਬ ਦੇ ਸਭ ਤੋਂ ਵੱਧ ਵੋਟਾਂ ਗਿਆ ਨਾ ਚੈਨਾ ਤੱਕ ਵੀ ਕਿਤੇ ਇਹਨੂੰ ਕਿਵੇਂ ਦੇਖੋ ਕਿ ਉਹ ਕਿਉਂ ਜਮਾਤਾਂ ਕਰਦੇ ਦੇਖੋ ਗੱਲ ਇਸ ਤਰ੍ਹਾਂ ਹੈ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਉਹਨਾਂ ਇਹ ਬੇਸਿਕਲੀ ਸਿੱਖ ਜਮਾਤ ਸੀ ਇਟ ਵਾਸ ਅ ਰਿਪਰੈਜ਼ੈਂਟੇਟਿਵ ਆਫ ਦ ਸਿੱਖ ਇਹ ਜਿਹੜੀ ਪਾਰਟੀ ਦਾ ਜੋ ਜਨਮ ਹੋਇਆ ਇਹਨੂੰ ਐਜ਼ ਅ ਸਿੱਖ ਪਾਰਟੀ ਬਣਾਇਆ ਗਿਆ ਜਦੋਂ ਬਾਦਲ ਸਾਹਿਬ ਗਵਰਨਮੈਂਟ ਚ ਆਏ ਨੇ ਉਹਨਾਂ ਨੇ ਬਾਦਲ ਸਾਹਿਬ ਸੀਨੀਅਰ ਨੇ ਸਾਹਬ ਲਾ ਰਿਆ ਕਿ ਨਿਰਾ ਇਸ ਆਪਣੇ ਇੱਕ ਧਰਮ ਦਾ ਨਾਮ ਲੈ ਕੇ ਵੋਟ ਮੰਗਣਾ ਸਾਡੀ ਗੱਲ ਨਹੀਂ ਬਣਨੀ ਤੇ ਮੋਗੇ ਵਿੱਚ ਜਿਹੜੀ ਬਹੁਤ ਵੱਡੀ ਇੱਕ ਕਾਨਫਰੰਸ ਉਸ ਟਾਈਮ ਹੋਈ ਸੀ ਉਹਦੇ ਵਿੱਚ ਉਹਨਾਂ ਕਿਹਾ ਇਹ ਹੁਣ ਸਿੱਖ ਜਮਾਤ ਨਹੀਂ ਇੱਕ ਪੰਜਾਬੀ ਜਮਾਤ ਬਣ ਗਈ ਸੋ ਇਹਨਾਂ ਨੇ ਉਹਨੂੰ ਓਪਨ ਅਪ ਕੀਤਾ ਇੱਕ ਰਿਲੀਜੀਅਸ ਬੇਸਡ ਪਾਰਟੀ ਨੂੰ ਇੱਕ ਸੈਕੂਲਰ ਪਾਰਟੀ ਦਾ ਫੇਸ ਦੇਣ ਦੀ ਕੋਸ਼ਿਸ਼ ਕੀਤੀ ਸਾਨੂੰ ਉਹਦੇ ਵਿੱਚ ਕੋਈ ਤਕਲੀਫ ਨਹੀਂ ਅਸੀਂ ਮੰਨਦੇ ਆ ਕੇ ਗੁਰੂਆਂ ਪੀਰਾਂ ਪੈਗੰਬਰਾਂ ਦੀ ਤੇ ਸੂਰਬੀਰਾਂ ਦੀ ਧਰਤੀ ਇੱਥੇ ਤੇ ਗੁਰੂਆਂ ਨੇ ਗੱਲ ਹੀ ਹਮੇਸ਼ਾ ਸਾਂਝੀ ਵਾਰਤਾ ਦੀ ਕੀਤੀ ਮਾਨਸ ਕੀ ਜਾਤ ਸਭ ਇੱਕ ਹੀ ਪਛਾਣ ਬੋਧ ਕੀਤੀ ਕਾਂਗਰਸ ਹੀ ਇੱਕ ਜਮਾਤ ਹੈ ਜਿਹੜੀ ਨੈਸ਼ਨਲਿਸਟ ਵੀ ਹੈ ਤੇ ਸੈਕੂਲਰ ਵੀ ਹੈ ਇਹਨਾਂ ਨੇ ਕੀਤੀ ਉਹਦੇ ਨਾਲ ਨਾਲ ਫਿਰ ਇਹਨਾਂ ਨੇ ਸੋਚਿਆ ਕਿ ਚਲੋ ਬਾਕੀ ਲੋਕ ਤੇ ਕੁਝ ਹੱਦ ਤੱਕ ਸਾਡੇ ਨਾਲ ਆ ਹੀ ਗਏ ਨੇ ਤੇ ਵੋਟਾ ਲੈਣ ਵਾਸਤੇ ਇਹਨਾਂ ਨੇ ਇੱਕ ਇਸ ਕਿਸਮ ਦੀ ਤਾਕਤ ਨੂੰ ਬੈਕਗ੍ਰਾਉਂਡ ਦੇ ਵਿੱਚ ਜਫੀ ਪਾਈ ਜਿਹੜੀ ਸਿੱਖ ਇਸ਼ੂਜ਼ ਦੇ ਉੱਤੇ ਸਿੱਖ ਧਰਮ ਦੇ ਟੋਟਲੀ ਉਲਟ ਆਪੋਜੀਸ਼ਨ 'ਚ ਚੱਲਦੀ ਸੀ ਉਹਨਾਂ ਨਾਲ ਇਹਨਾਂ ਨੇ ਸਾਇਲੈਂਟ ਆਪਣੀ ਇੱਕ ਲਾਈਨਸ ਬਣਾਈ ਉਹਨਾਂ ਕੋ ਵੋਟਾਂ ਲਈਆਂ ਇੱਕ ਕਲੈਕਸ਼ਨ ਵੀ ਉਹਨਾਂ ਦੇ ਸਿਰ ਤੇ ਜਿੱਤੇ ਜਦੋਂ ਫਰਦਾਬਾਸ਼ ਹੋਇਆ ਲੋਕਾਂ 'ਚ ਸਮਝ ਆਈ ਕਿ ਜਿਹੜੀ ਦੋਰੀਵਾਰ ਇਹ 2012 ਜਿੱਤੇ ਨੇ ਉਹਦੇ ਫੈਕਟਰ ਕੀ ਨੇ ਫੈਕਟਰ ਜਦੋਂ ਸਾਹਮਣੇ ਆਏ ਕਿ ਇਹਨਾਂ ਨੇ ਮਦਦ ਜਿਹੜੀ ਹੈ ਇੱਕ ਇਹੋ ਜੀ ਆਰਗੇਨਾਈਜੇਸ਼ਨ ਦੀ ਲਈ ਹੈ ਜਿਹੜੀ ਕੰਪਲੀਟਲੀ ਸਿੱਖ ਪ੍ਰਿੰਸੀਪਲਸ ਅਗੇਂਸਟ ਚੱਲਦੀ ਹੈ। ਤੋਂ ਲੋਕਾਂ ਦੇ ਵਿੱਚੋਂ ਇਹਨਾਂ ਦੇ ਫੇਤ ਉੱਠਣਾ ਸ਼ੁਰੂ ਹੋ ਗਿਆ। ਅੱਜ ਵੇਖੋ ਹਾਲਾਤ ਇਹੋ ਜਿਹੇ ਬਣ ਗਏ ਨੇ। ਕਿਸੇ ਨੂੰ ਅਕਾਲੀ ਲੀਡਰਸ਼ਿਪ ਦੇ ਫੇਤ ਹੀ ਨਹੀਂ। ਬਾਕੀਆਂ ਨੂੰ ਤੇ ਛੱਡ ਲਓ ਕਿਸੇ ਸਿੱਖ ਨੂੰ ਫੇਤ ਐਨ। ਫਿਰ ਇਹਨਾਂ ਨੇ ਸਾਡੇ ਰਿਲੀਜੀਅਸ ਇੰਸਟੀਟਿਊਸ਼ਨ ਸਾਡੇ ਜਿਹੜੇ ਉਹਨਾਂ ਵਿੱਚ ਇੰਨੀ ਭਾਰੀ ਮਦਖਲਤ ਕੀਤੀ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਇੱਕ ਸਿੱਖ ਮジョਰਿਟੀ ਸੂਬੇ ਵਿੱਚ ਜੇ ਇੱਥੇ ਧਰਮ ਪਰਿਵਰਤਨ ਹੋ ਰਿਹਾ ਪੰਜਾਬ ਦੇ ਵਿੱਚ ਸਿੱਖ ਵੀ ਜਿਹੜੇ ਨੇ ਉਹ ਕੁਝ ਹੋਰ ਧਰਮ ਅਪਣਾ ਰਹੇ ਨੇ ਤੇ ਇਸ ਤੋਂ ਵੱਡੀ ਖਤਰੇ ਦੀ ਗੱਲਤੀ ਕੀ ਹੋ ਸਕਦੀ ਕਿ ਜੇ ਜਿਹੜਾ ਤੁਹਾਡਾ ਇੱਕ ਮジョਰਿਟੀ ਸੂਬਾ ਹੋਏ ਜੇ ਉਹਦੇ ਵਿੱਚ ਤੁਹਾਡੀ ਪਰਿਵਰਤਨ ਹੋ ਰਿਹਾ ਉਹਦਾ ਮਤਲਬ ਤੁਹਾਡੇ ਇੰਸਟੀਚਿਊਨ ਜਿਹੜੇ ਧਾਰਮਿਕ ਇੰਸਟੀਚਿਊਨਸ ਜਿਨ੍ਹਾਂ ਨੇ ਗਰੀਬ ਲੋਕਾਂ ਨੂੰ ਮੀਡੀਓਕਰ ਲੋਕਾਂ ਨੂੰ ਮਦਦ ਕਰਨੀ ਸੀ ਮਾਲੀ ਤੌਰ ਤੇ ਮਦਦ ਕਰਨੀ ਸਕੂਲਾਂ ਵਿੱਚ ਮਦਦ ਕਰਨੀ ਸੀ ਹਸਪੀਟਲ ਵਿੱਚ ਮਦਦ ਕਰਨੀ ਸੀ ਵਜ਼ੀਫਿਆਂ ਵਿੱਚ ਬੱਚਿਆਂ ਦੇ ਕਰਨੀ ਜਿ세 ਸਾ ਦੂਜੇ ਕਰਦੇ ਜਦੋਂ ਤੁਸੀਂ ਉਹਦੇ ਤੋਂ ਹੱਥ ਹੀ ਖਿੱਚ ਲਿਆ ਤੇ ਕੰਪਲੀਟਲੀ ਇਸ ਨੂੰ ਪੋਲਿਟਿਕਲਾਈਜ਼ ਹੀ ਕਰ ਦਿੱਤਾ ਸਾਰੇ ਮਸਲੇ ਨੂੰ ਤਾਂ ਲੋਕਾਂ ਨੇ ਬਿਲਕੁਲ ਛੱਡ ਦਿੱਤਾ ਸੋ ਅੱਜ ਅਕਾਲੀ ਦਲ ਡਿੱਗਦਾ ਡਿੱਗਦਾ ਢੈਂਦਾ ਚੌਥੇ ਨੰਬਰ ਤੇ ਪਹੁੰਚ ਗਿਆ ਅੱਜ ਜੇ ਵੇਖਿਆ ਜਾਏ ਤੇ ਜਿਹੜੀਆਂ ਚਾਰ ਮੇਨ ਜਮਾਤਾਂ ਨੇ ਉਹਦੇ ਵਿੱਚ ਅਕਾਲੀ ਦਲ ਫੋਰ ਫੋਰ ਤੇ ਉਹ ਇਹਨਾਂ ਦੀ ਗ੍ਰਿਸਟਲਸ ਖਤਮ ਹੋ ਗਈ ਤੇ 나 ਹੀ ਮੈਨੂੰ ਯਾਦ ਆਉਂਦਾ ਹੈ ਜਲਦੀ ਚ ਬਣਨੀ ਜਦੋਂ ਤੁਸੀਂ ਗੁਰੂ ਘਰ ਨਾ ਮੱਥਾ ਲਾਓਗੇ ਆਲ ਮਾਈਟੀ ਨਾ ਲਾਓਗੇ ਤੇ ਉਦੋਂ ਫਿਰ ਇਸ ਕਿਸਮ ਦੇ ਰਿਜ਼ਲਟ ਤੁਹਾਡੇ ਸਾਹਮਣੇ ਆ ਜੀ ਠੀਕ ਹੈ ਪੰਜਾਬ ਸੀ ਚੱਲ ਰਹਾ ਕਰਦੇ ਨੂੰ ਮੈਂ ਕੀ ਹਾਂਜੀ ਪੰਜਾਬ ਸੀ ਚੱਲ ਰਹਾ ਕਰਦੇ ਨੂੰ ਹਾਂਜੀ ਪੰਜਾਬ ਸੀ ਚੱਲ ਰਹੇ ਕਰਦੇ ਨੂੰ ਲੱਗੇ ਕੀ ਕੰਮ ਨਹੀਂ ਮੈਂ ਤੁਹਾਨੂੰ ਮੈਂ ਇਹ ਕਹੂੰਗਾ ਕਿ ਤੁਸੀਂ ਇਹ ਸਵਾਲ ਜਿਹੜਾ ਇੰਡੀਅਨ ਰੈਵਨਿਊ ਸਰਵਿਸਿਜ਼ ਦਾ ਸਰ ਕੇਜਰੀਵਾਲ ਸਾਹਿਬ ਜਦੋਂ ਕੇਜਰੀਵਾਲ ਸਾਹਿਬ ਪੰਜਾਬ ਚ ਅਕੀਲੇ ਫੇਸ ਚ ਆਏ ਇਹਨਾਂ ਨੂੰ ਕਿਸੇ ਨੇ ਸਵਾਲ ਕੀਤਾ ਕੇਜਰੀਵਾਲ ਸਾਹਿਬ 2.5 ਲੱਖ ਕਰੋੜ ਦਾ 75 ਸਾਲਾਂ ਚ ਕਰਜ਼ਾ ਹੋ ਗਿਆ ਤੁਹਾਡੇ ਕੋ ਤਰੱਕੀ ਵਾਸਤੇ ਤੁਹਾਡੇ ਡਵੈਲਪਮੈਂਟ ਵਾਸਤੇ ਸਾਡੇ ਕੋ ਪੈਸਾ ਹੈ ਨਹੀਂ ਤੁਸੀਂ ਕਿਰਪਾ ਕਰਕੇ ਦੱਸੋ ਜੇ ਪਰਿਵਰਤਨ ਆਣਾ ਤੁਸੀਂ ਕਹਿੰਦੇ ਕਾਂਗਰਸ ਨੂੰ ਵੀ ਛੱਡੋ ਅਕਾਲੀ ਦਲ ਭਾਜਪਾ ਨੂੰ ਵੀ ਛੱਡੋ ਤੇ ਤੁਹਾਨੂੰ ਅਸੀਂ ਅਪਣਾਈਏ ਦੱਸੋ ਕਿ ਪੈਸੇ ਕਿਥੋਂ ਆਣਗੇ ਪੰਜਾਬ ਦੀ ਡਵੈਲਪਮੈਂਟ ਵਾਸਤੇ ਕੇਜਰੀਵਾਲ ਸਾਹਿਬ ਦੇ ਮੈਂ ਤੁਹਾਨੂੰ ਸਟੇਟਮੈਂਟ ਦੱਸਣਾ ਉਹ ਕਹਿਣ ਲੱਗੇ ਮੈਂ ਰੇਵੈਨਿਊ ਅਫਸਰ ਹਾਂ ਇੰਡੀਅਨ ਰੈਵੈਨਿਊ ਸਰਵਿਸਿਸ ਚ ਸੀਨੀਅਰ ਪੋਸਟ ਇਨਕਮ ਟੈਕਸਾ ਮੈਂ ਅਫਸਰ ਸੀ ਮੇਰੀ ਜੇ ਫੋਟੇ ਹੈ ਮੇਰੀ ਜਿਹੜੀ ਤਾਕਤ ਹੈ ਜਾਂ ਮੇਰੀ ਐਕਸਪਰਟਿਸ ਹੈ ਉਹ ਐਸੀ ਗੱਲ ਚ ਹੈ ਕਿ ਰੈਵੈਨਿਊ ਰਿਸੋਰਸਸ ਕਿੱਸਾ ਲੈ ਕੇ ਆਣੇ ਉਹਨਾਂ ਦੋ ਕਈਆਂ ਗੱਲਾਂ ਮੋٹے ਤੌਰ 'ਤੇ ਉਹਨਾਂ ਕਿਹਾ ਕਿ ਪੰਜਾਬ ਦਾ ਬਜਟ ਅਜ ਤੋਂ ਸਾਢੇ 3 ਸਾਲ ਪਹਿਲੇ ਸੀ 1,70,000 ਕਰੋੜ ਕੇਜਰੀਵਾਲ ਸਾਹਿਬ ਕਹਿੰਦੇ ਤੇ 40% ਦੇ ਵਿੱਚ ਚੋਰੀ ਚੱਲਦੀ ਕਮਿਸ਼ਨ ਚੱਲਦੀ ਡਾਕਾ ਚੱਲਦਾ ਚਲੋ 40 ਛੱਡ ਲੋ ਕਹਿੰਦੇ ਮੈਂ ਘੱਟ ਤੋਂ ਘੱਟ 20% ਇਸੇ ਬਜਟ ਦੇ ਵਿੱਚੋਂ ਪੈਸੇ ਕੱਢ ਕੇ ਚੋਰੀ ਬੰਦ ਕਰਕੇ ਕਮਿਸ਼ਨਸ ਬੰਦ ਕਰਕੇ ਪੰਜਾਬ ਨੂੰ ਹਰ ਸਾਲ 34000 ਕਰੋੜ ਰੁਪਇਆ ਦਊਗਾ 20% ਦਾ ਮਤਲਬ ਹੋਇਆ 1.70 ਹਜ਼ਾਰ ਦਾ 34000 ਦੂਜਾ ਉਹਨਾਂ ਨੇ ਕਿਹਾ 20000 ਮੈਂ ਦਊਗਾ ਤਿੰਨ ਦਰਿਆਵਾਂ ਚੋਂ ਜਿਹੜੀ ਮਾਈਨਿੰਗ ਹੁੰਦੀ ਮੈਂ 20000 ਕਰੋੜ ਸਾਲਾਨਾ ਦਿਆ ਕਰੂੰਗਾ ਤਾਂ ਉਹਨਾਂ ਨੇ ਕਿਹਾ 34 ਤੇ 20 54000 ਕੱਲਾ ਹੀ ਬੜਾ ਹੈ ਹੋਰ ਮੈਂ ਨਾ ਮੈਂ ਕਰਜ਼ਾ ਲਵਾਂ ਇਹ ਵੀ ਨਾਲ ਕੀ 1 ਰੁਪਿਆ ਸੀ ਕਰਜ਼ਾ ਨਹੀਂ ਲਾਂਗੇ ਮੇਰੀ ਕੋਸ਼ਿਸ਼ ਹੋਏਗੀ ਕਿ ਅਗਲੇ 5 ਸਾਲਾਂ ਚ ਮੈਂ ਪੰਜਾਬ ਨੂੰ ਕਰਜ਼ਾ ਮੁਕਤ ਕਰ ਦਵਾਂ ਜੇ ਨਾ ਮੁਕਤ ਹੋ ਸਕਿਆ ਮੈਂ ਘੱਟੋ ਘੱਟ 50% ਤੱਕ ਬਚਾ ਦੂੰ ਹੁਣ ਮੈਂ ਤੁਹਾਨੂੰ ਅਗਲੀ ਗੱਲ ਦੱਸਣ ਲੱਗਾ ਮਾਈਨਿੰਗ ਦੇ ਵਿੱਚੋਂ ਮੈਂ ਲੀਡਰ ਆਫ ਦੀ ਆਪੋਜੀਸ਼ਨ ਸਾਨੂੰ ਸਾਲ ਦਾ ਆ ਰਿਹਾ 270 ਕਰੋੜ ਰੁਪਈਆ ਐਵਰੇਜ ਪਿਛਲੇ ਸਾਢੇ 3 ਸਾਲ 270 ਤਾਂ ਮੈਂ ਪੁੱਛਣਾ ਚਾਹਣਾ 19700 70 ਕਰੋੜ ਰੁਪਈਆ ਮੈਨੂੰ ਕਿਰਪਾ ਕਰਕੇ ਦੱਸਣ ਆ ਮਾ ਜਿਹੜੇ ਨੇ ਕੇਜਰੀਵਾਲ ਸਾਹਿਬ ਕਿ 19700 ਕਰੋੜ ਰੁਪਈਆ ਕਿੱਥੇ ਗਿਆ ਉਹਦਾ ਮਤਲਬ ਸਿੱਧੇ ਤੌਰ ਤੇ ਚੋਰੀ ਹੋਇਆ ਤੁਸੀਂ ਆਪ ਮੰਨਿਆ ਕਿ ਮੈਂ ਇਹ ਦੂੰਗਾ 34000 ਕਰੋੜ ਦਾ ਅਜੇ ਤੱਕ ਤਿੰਨਾਂ ਸਾਲਾਂ ਚ 1 ਲੱਖ 1000 ਕਰੋੜ ਰੁਪਈਆ ਬੰਦਾ ਸੀ 1 ਰੁਪਈਆ ਨਹੀਂ ਆਇਆ ਪੰਜਾਬ ਚ ਕਿੱਥੇ ਗਿਆ ਪੈਸਾ ਜੀ ਹੁਣ ਕਰਜ਼ੇ ਦੀ ਗੱਲ ਦੱਸਣ ਲੱਗੇ ਜਿਹੜਾ ਕਰਜ਼ਾ ਸਾਡੀ ਕਾਂਗਰਸ ਦੀ ਸਰਕਾਰ ਜਦੋਂ ਖਤਮ ਹੁੰਦੀ ਏ ਉਸ ਟਾਈਮ 272000 ਦਾ ਕਰਜ਼ਾ ਸੀ ਅਸ ਟਾਈ ਅੱਜ ਦੇ ਦਿਨ 4 ਲੱਖ 32 22000 ਕਰੋੜ ਦਾ ਹੋ ਗਿਆ ਐ ਸਾਲ ਦੇ ਅੰਤ ਤੱਕ ਜਿਹੜਾ ਅਗਲਾ ਸਾਲ ਮਾਰਚ ਤੱਕ ਇਹ ਤਕਰੀਬਨ 4.5 ਹੋ ਜਾਣਾ ਤੇ ਜਦੋਂ ਤੱਕ ਇਹ ਗੜੋ ਲੈਣੇ ਨੇ ਆਪਣੇ ਤਕਰੀਬਨ 5 ਤੱਕ ਪਹੁੰਚ ਜਾਣਾ 75 ਸਾਲਾਂ 'ਚ 2.5 ਲੱਖ ਕਰੋੜ 5 ਸਾਲਾਂ 'ਚ 5 ਲੱਖ ਕਰੋੜ ਤੇ ਤੁਸੀਂ ਤੁਹਾਡੇ ਸਾਹਮਣੇ ਹੀ ਤੇ ਅਜੇ ਤੇ ਲੋਟਾ 40000 ਏਕੜ ਦੀ ਹੋਣੀ ਹੈ ਜਿਹੜਾ ਸਾਰੇ ਨੂੰ ਵੱਡਾ ਮੈਗਾ ਸਕੈਮ ਹਿਸਟਰੀ ਦੇ ਵਿੱਚ ਹਿੰਦੁਸਤਾਨ ਚ ਹੋਏਗਾ ਉਹ ਇੱਕ ਏਜਨੀ ਵਾਲਨ ਕੋ ਅਲੋਂਗ ਵਿਦ ਭਗਵੰਤਮਾਨ ਆ ਕਰਨ ਲੱਗੇ ਨੇ ਜਿਹੜੀ 40000 ਕਿੱਲਾ ਪੈਲੀ 24000 ਤੇ ਕੱਲੀ ਲੁਧਿਆਣੇ ਚੀਏ ਇਸ ਤਰ੍ਹਾਂ ਹੀ ਜਿੰਨੇ ਵੱਡੇ ਸ਼ਹਿਰ ਅੰਮ੍ਰਿਤਸਰ 4000 ਰੇ ਮੁਹਾਲੀ 2100 ਅੱਜ ਲਿਸਟ ਆਈ ਹੈ ਬਹੁਤ ਵੱਡੀ ਐ ਅਖਬਾਰ ਦੇ ਵਿੱਚ 40000 ਏਕੜ ਇਹਨਾਂ ਨੇ ਜਗ੍ਹਾ ਲੈਣੀ ਹੈ ਉਹਦੇ ਵਿੱਚ ਵੱਡੇ ਪੇਮਾਨੇ ਤੇ ਇਹਨਾਂ ਦਾ ਟੀਚਾ 40 ਤੋਂ 45000 ਕਰੋੜ ਰੁਪਈਆ ਕੱਢਣ ਦਾ ਚੋਰੀ ਕਰਕੇ ਭੱਜਣ ਦਾ ਇਹਦੇ ਖਿਲਾਫ ਅਸੀਂ ਇੱਕ ਵੱਡੀ ਮੂਵਮੈਂਟ ਕਾਂਗਰਸ ਵੱਲੋਂ ਚੇੜਾਂਗੇ ਪੰਜਾਬ ਦੇ ਹੱਕਾਂ ਤੇ ਡਾਕਾ ਨਹੀਂ ਮਾਰਨ ਦਿੱਤਾ ਜਾਏਗਾ ਇਹਦੇ ਖਿਲਾਫ ਪਹਿਲੇ ਪ੍ਰੈਸ ਕਾਨਫਰੰਸ ਹੋਏਗੀ ਉਸ ਤੋਂ ਬਾਅਦ ਟਟਕੇ ਮੋਰਚਾ ਲਾਵਾਂਗੇ ਤੇ ਸਾਰੇ ਪੰਜਾਬ ਨੂੰ ਮੈਂ ਬੇਨਤੀ ਕਰੂੰਗਾ ਬਿਫੋਰ ਇਹ ਭੱਜ ਜਾਣ ਬੋਰੀ ਬਸਰਾ ਚੁੱਕ ਕੇ ਕੇਜਰੀਵਾਲ ਤੇ ਇਹਦੀ ਪਾਰਟੀ ਸਾਰੀ ਭੱਜੇ ਉਸ ਤੋਂ ਪਹਿਲੇ ਸਾਨੂੰ ਰੋਕਣਾ ਚਾਹੀਦਾ ਸਾਰੇ ਪੰਜਾਬ ਨੂੰ ਐਨੀ ਗੱਲ ਬਕਰ ਠੀਕ ਰਹਿ ਗਿਆ ਜੀ ਇੱਕ ਰਹਿ ਗਿਆ ਜੀ ਹਾਂ ਪੰਨਾਤਾ ਆਵਾਜ਼ ਵਿੱਚ ਪਾਰਟੀ ਆਪਣੇ ਮੰਤਰੀਆਂ ਨੂੰ ਗ੍ਰਿਫਤਾਰ ਕਰਦੇ ਬਾਦ ਵਿੱਚ ਦੇਖੋ ਮੈਂ ਤਾਂ ਤੁਹਾਨੂੰ ਪਹਿਲੇ ਦੱਸਿਆ ਇਸ ਤੋਂ ਵੱਡਾ ਝੂਠਾ ਇਸ ਭਗਵੰਤ ਤੋਂ ਕੋਈ ਬੰਦਾ ਹੋ ਸਕਦਾ ਆਪਣੇ ਕਰ ਚੀਫ ਮਿਨਿਸਟਰ ਮੰਤਰੀ ਨੂੰ ਕਰ ਬਿਠਾ ਉਥੋਂ ਫੜਾਏ ਪੁਲਿਸ ਨੂੰ ਜਿਹੜਾ ਵਿਜੇ ਸਿੰਘਲਾ ਸੀ ਹੈਲਥ ਮਿਨਿਸਟਰ ਉਹਨੂੰ ਆਪਣੇ ਘਰੋਂ ਗ੍ਰਿਫਤਾਰ ਕਰਾਇਆ ਉਹ ਆਪ ਕਿਹਾ ਕਿ ਮੇਰੇ ਕੋਲ ਸੀਡੀ ਪਈ ਇਹਦੀ ਇਹ ਕਮਿਸ਼ਨ ਲੈਂਦਾ ਰਿਹਾ ਤੇ ਹੁਣ ਆਪ ਹੀ ਇਹਦੇ ਵਿੱਚ ਇਹਨਾਂ ਨੇ ਇੱਕੋ ਚੀਜ਼ ਵੇਖੀ ਹੈ ਕਿ ਜਿਹੜਾ ਅਕਾਲੀ ਲੀਡਰ ਫੜਿਆ ਗਿਆ ਇਹਦਾ ਰਾਮ ਰੌਲਾ ਬਹੁਤ ਅਖਬਾਰਾਂ ਵਿੱਚ ਜਦੋਂ ਉਧਰ ਰਾਮ ਰੌਲਾ ਪ੍ਰੈਸ ਉਧਰ ਬਿਜ਼ੀ ਹੈ ਇਹਦੇ ਵਿੱਚ ਮੈਂ ਇਹ ਇੱਕ ਦੋਹਾਂ ਨੂੰ ਇਹਨਾਂ ਚੋਰਾ ਨੂੰ ਜਿਹੜੀ ਕਲੀਨ ਚਿੱਟੇ ਦੇ ਦਾਂ ਜਿਹਦੇ ਤੇ ਵਿਜੇ ਸਿੰਘਲੇ ਨੂੰ ਦਿੱਤੀ ਗਈ ਆ ਤੁਹਾਡੇ ਸਰਾਰੀ ਨੂੰ ਦਿੱਤੀ ਗਈ ਹੁਣ ਫਰਾਦੀ ਦੀ ਬਾੜੀ ਆ ਜਿੰਨੇ ਹੁਣ ਹੈ ਨੇ ਇਹਨਾਂ ਨੂੰ ਹੌਲੀ ਹੌਲੀ ਕਲੀਨ ਚਿੱਟਾ ਦੇਣ ਕਿਤੇ ਇਹਨਾਂ ਦੇ ਜਿਹੜੇ ਨੇ ਉਹ ਸਾਰੇ ਦੇ ਸਾਰੇ ਇਮਾਨਦਾਰ ਨੇ ਬਾਕੀ ਸਾਰੇ ਬੇਈਮਾਨ ਨੇ ਆਹੀ ਸਾਰੀ ਇਹ ਗੇੜੀ ਤੇ ਟੋਟਲ ਫਰਾਡ ਜਮਾਤੇ ਝੂਠੀ ਜਮਾਤੇ ਆ ਤੁਹਾਡੇ ਸਾਹਮਣੇ ਹੈ ਕੋਈ ਡਰਗਸ ਕੇ ਅਜੇ ਤੱਕ ਮੈਂ ਤੇ ਅੱਗੇ ਕਈ ਵਾਰ ਕਿਹਾ ਤੇ ਹੁਣ ਫੇਰ ਕਹਿਣਾ ਚਾਹਣਾ ਉਹ ਸਾਢੇ ਤਿੰਨ ਸਾਲਾਂ ਤੇ ਕੇਜਰੀਵਾਲ ਸਾਹਿਬ ਤੁਹਾਡੇ ਕੋ ਭਗਵੰਤੀ ਨਸ਼ਾ ਮੁਕਤ ਨਹੀਂ ਹੋ ਸਕਿਆ ਤੇ ਪੰਜਾਬ ਨੂੰ ਨਸ਼ਾ ਮੁਕਤ ਕਿਸਾ ਕਰੋਗੇ ਕੀ ਸਵਾਲ ਹੈ ਮੈਂ ਇਹ ਤਾਂ ਨਹੀਂ ਕਹ ਰਿਹਾ ਕੋਈ ਕੁਝ ਨਹੀਂ ਮੇਖਣਾ ਇਹਦੇ ਚ ਕੀ ਹੈ ਤੁਸੀਂ ਵੇਖੋ ਤੁਸੀਂ ਸਾਰੇ ਪ੍ਰੈਸ ਦੇ ਵੀਰ ਹੋ ਹਾਰਟ ਆਫ ਪੰਜਾਬ ਇਜ਼ ਬੋਗਾ ਕੋਈ ਭਰਾ ਮੇਰਾ ਬਾਹ ਖੜੀ ਕਰਕੇ ਪ੍ਰੈਸ਼ਰ ਪੋਰਟਰ ਦੱਸ ਕੋਈ ਫਰਕ ਪਿਆ ਜੀ ਇਹ ਕਾਨੇ ਦਾ ਦੱਸੋ ਜੀ ਕਿਉਂਕਿ ਇਹਨਾਂ ਦੀ ਮਿਲੀਭੁਗਤ ਨਾ ਹੋ ਰਿਆ ਪੰਜਾਬ ਪੰਜਾਬ ਪੁਲਿਸ ਇਹਨਾਂ ਲੋਕਾਂ ਦੀ ਮਿਲੀਭੁਗਤ ਨਾ ਕੰਮ ਚੱਲ ਰਿਹਾ ਸਰ ਇਹ ਕਿਥੋਂ ਓਵਰ ਹੋਣਾ ਜੀ ਇਹ ਓਵਰ ਹੋਣਗੇ ਤੇ ਫਿਰ ਓਵਰ ਹੋਏਗਾ ਥੈਂਕ ਯੂ ਜੀ